ਕਿਉਂ ਬੇਇੱਜ਼ਤੀ ਕਰਨੀ ਆ? ਸਾਰੇ ਦੇਖੀ ਜਾਂਦੇ ਨੇ। ਦੇਖੀ।
ਮੈਂ ਦੇਖੀ ਜਾਣ ਦੇ, ਮੈਂ ਨੀ ਜਾਂਦੀ ਕੋਈ ਜਾਣ ਦੇ ਵੈਸੀ ਜਾਂ ਤੂੰ ਵਾਪਸ ਮੁੜ ਜਾ ਘਰੇ ਵਗ ਜਾ।
ਆ ਜਾ, ਐਂ ਕਾਹਤੋਂ ਕਰਦੀ ਆ? ਦੇਖੀ। ਐਂ ਨਾ ਕਰ, ਦੇਖੀ ਮੇਰੀ ਇੱਕ ਗੱਲ ਮੰਨ ਲੈ ਹਾਰੇ ਮੈਂ ਤੈਨੂੰ ਦੇਖੀ, ਮੈਂ ਤੈਨੂੰ ਕੁਝ ਕਿਹਾ ਹੈਗਾ?
ਨਹੀਂ, ਵਗ ਜਾ, ਵਗ ਜਾ। ਨਹੀਂ ਨਹੀਂ, ਮੈਂ ਨੀ ਜਾਂਦੀ। ਨਾ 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 ਨਾ, ਮੈਂ ਤਾਂ ਜਾਊਂਗੀ, ਮੈਂ ਤਾਂ ਰਹਿੰਦੀ ਨਹੀਂ।
ਤੂੰ ਕਿਉਂ ਮੇਰਾ ਜਲੂਸ ਕੱਢਦੀ ਆ?
ਮੈਂ ਤਾਂ ਜਾਨੀ ਆ, ਮੈਂ ਨਹੀਂ ਰਹਿੰਦੀ, ਰਹਿੰਦੀ ਨਹੀਂ ਮੈਂ ਜਦੋਂ ਮੇਰੇ ਤਾਂ ਬੱਸ ਆਉਣ ਵਾਲੀ, ਮੈਂ ਤਾਂ ਜਾਨੀ ਆ।
ਮੇਰਾ ਘਰ ਪੱਟੇਗੀ, ਮੇਰਾ ਘਰ ਪੱਟਿਆ ਜਾਊਗਾ, ਮੇਰਾ ਘਰ ਪੱਟਿਆ ਜਾਊ।
ਛੱਡ ਦੇ। ਨਾ ਨਾ, ਮੈਂ ਨਹੀਂ ਰਹਿੰਦੀ, ਜਾਨੀ ਆ।
ਪਿੰਡ ਵਾਲੇ ਕੀ ਆਖਣਗੇ ਦੇਖੀ।
ਨਾ ਨਾ ਨਾ, ਕੁਛ ਹੀ ਆਖੀ ਜਾਣ, ਮੈਂ ਤਾਂ ਜਾਊਂਗੀ।
ਹੈਲੋ ਮੰਮੀ, ਸਤਿ ਸ੍ਰੀ ਅਕਾਲ। ਹਾਂ, ਉਹ ਨਾ ਬੱਸ ਚੜ੍ਹੀ ਮੰਮੀ ਰੁੱਸ ਕੇ ਮੇਰੇ ਨਾਲ, ਤੇ ਤੁਸੀਂ ਦੇਖ ਲਓ ਚੰਗਾ, ਆਉਂਦੀ ਆ, ਕੱਲੀ ਹੋਈ ਆ ਗਈ ਉਹ।
ਨਿਕਲਦਾ ਜਲੂਸ ਇਹਨਾਂ ਦਾ, ਨਿਕਲੀ ਜਾਵੇ ਜਲੂਸ, ਮੈਥੋਂ ਨੀ ਕੰਮ ਕੁੰਮ ਜੇ ਹੁੰਦੇ। ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਤੂੰ ਬਿਨਾਂ ਦੱਸੇ ਆ ਗਈ?
ਕਿਵੇਂ ਠੀਕ ਆ?
ਕਿਵੇਂ ਆ ਗਈ ਤੂੰ ਬਿਨਾਂ ਦੱਸੇ ਆ ਗਈ? ਉਹਨੇ ਜੀਤਾ ਨਹੀਂ ਆਇਆ ਤੇਰੇ ਨਾਲ, ਤੂੰ ਕੱਲੀ ਆ ਗਈ। ਕੀ ਗੱਲ ਪੁੱਤ, ਰੁੱਸ ਕੇ ਆਈ ਐ?
ਨਾ।
ਕੁੱਟਦਾ ਮਾਰਦਾ ਤੈਨੂੰ?
ਨਾ।
ਨਸ਼ੇ ਪੱਤੇ ਕਰਦਾ ਹੈ?
ਨਾ।
ਗਾਲਾਂ ਕੱਢਦਾ ਤੈਨੂੰ?
ਨਾ।
ਹੋਰ ਗੱਲ ਕੀ ਹੈ ਪੁੱਤ?
ਮੰਮੀ ਹਰੇਕ ਗੱਲ ਤੇ ਰੋਕੀ ਟੋਕੀ ਜਾਂਦਾ ਰਹਿੰਦਾ।
ਹੁਣ ਪੁੱਤ ਤੇਰੀ ਕੀ ਸਲਾਹ ਹੈ?
ਮੰਮੀ ਮੈਂ ਨਹੀਂ ਉੱਥੇ ਰਹਿੰਦੀ।
ਮੇ ਮੁੰਡਿਆ।
ਹਾਂ ਮੰਮੀ, ਦੱਸ ਕੀ ਕੰਮ ਆ?
ਚੱਲ ਭਾਈ ਗੱਡੀ ਕੱਢ ਬਾਹਰ, ਆਪਾਂ ਕੁੜੀ ਵਾਸਤੇ ਰਿਸ਼ਤਾ ਦੇਖ ਕੇ ਜੀ।
ਕਿਉਂ ਮੰਮੀ ਜੀ?
ਨਾ ਪੁੱਤ, ਤੂੰ ਉੱਥੇ ਰਹਿਨੀ ਐ, ਨਾ ਤੈਨੂੰ ਅਸੀਂ ਇੱਥੇ ਬਿਠਾ ਸਕਦੇ ਹਾਂ। ਕੋਈ ਬੰਨ ਸੁੱਪ ਤਾਂ ਤੇਰਾ ਕਰਨਾ ਹੀ ਪਊ ਸਾਨੂੰ।
ਮੈਂ ਤਾਂ ਹੋਰ ਕਹਿਣਾ ਤੈਨੂੰ ਮੰਮੀ, ਪਹਿਲਾਂ ਆਪਾਂ ਜੀਤੇ ਹੀ ਨਾ ਸਰਵਿਸ ਕਰੇਗੇ, ਉਹ ਟੋਕਦਾ ਕਿਵੇਂ ਆ ਕੁੜੀ ਨੂੰ?
ਚੱਲ ਸੋਚਦਾ ਕੀ ਆ, ਚੱਕ ਡਾਂਗ, ਚੱਲ ਚੱਲੀਏ ਆਪਾਂ।
ਨਹੀਂ ਨਹੀਂ ਮੰਮੀ, ਐਡੀ ਤਾਂ ਕੋਈ ਗੱਲ ਹੀ ਨਹੀਂ।
ਇਹੀ ਤਾਂ ਧੀਏ ਤੈਨੂੰ ਅਸੀਂ ਕਹਿੰਦੇ ਆ, ਐਡੀ ਤਾਂ ਕੋਈ ਗੱਲ ਹੀ ਨਹੀਂ।
ਜੇ ਭਲਾ ਚਾਹੁੰਦੀ ਆ ਨਾ ਆਪਦਾ ਤਾਂ ਓਨੇ ਪੈਰੀ ਵਾਪਸ ਮੁੜ ਜਾ, ਨੀ ਡਾਂਗ ਤੇਰੇ ਤੇ ਪਊ ਕੁੜੀਏ।
ਮੰਮੀ ਮੈਨੂੰ ਛੱਡਿਆ, ਮੈਥੋਂ ਗਲਤੀ ਹੋ ਗਈ, ਹੁਣ ਨਹੀਂ ਮੈਂ ਰੁੱਸ ਕੇ ਆਉਂਦੀ।
ਗੱਲ ਸੁਣ ਲੈ ਕੁੜੀਏ, ਸਾਡੇ ਕੋਲ ਛੱਡਣ ਛੁੱਡਣ ਦਾ ਟਾਈਮ ਨਹੀਂ ਹੈਗਾ। ਆ ਚੱਕ ਸੌ ਰੁਪਿਆ, ਜਿਵੇਂ ਆਈ ਆ ਨਾ ਉਵੇਂ ਵਾਪਸ ਭੱਜ ਜਾ।
ਚੰਗਾ ਬਾਈ, ਮੈਥੋਂ ਗਲਤੀ ਹੋ ਗਈ, ਮੈਂ ਜਾਨੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਤੁਸੀਂ ਦੇਖ ਲਈ ਵੀ ਕੀ ਸਿੱਖਿਆ ਮਿਲੀ ਆ। ਸੋ ਬਾਈ ਜੀ, ਮਾਂ ਪਿਓ ਤਾਂ ਨਾ ਇੱਕੋ ਵਾਰੀ ਜਦੋਂ ਧੀ ਨੂੰ ਵਿਆਹੁੰਦਾ ਗਾ ਤਾਂ ਉਹਦੀ ਨੱਕ ਨਾਲ ਜੀਭ ਲੱਗ ਜਾਂਦੀ ਆ, ਦੂਜੀ ਵਾਰੀ ਮਾਂ ਪਿਓ ਬਾਈ ਜੀ ਕਿੱਥੇ ਕਿੱਥੇ ਆਪਣੀ ਧੀ ਨੂੰ ਤੋਰ ਦੂਗਾ। ਸੋ ਧੀਆਂ ਨੂੰ ਵੀ, ਮੇਰੀ ਭੈਣਾਂ ਨੂੰ ਬੇਨਤੀ ਆ ਵੀ ਤੀਜੇ ਦਿਨੋਂ ਰੁੱਸ ਕੇ ਆਪਦੇ ਪੇਕੇ ਘਰ ਨਾ ਜਾਇਆ ਕਰਨ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ, ਹਨਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਪਰਦੇ ਪਾਉਣੇ ਚਾਹੀਦੇ ਆ, ਫੇਰ ਨਹੀਂ ਘਰ ਵਸਦੇ ਬਾਈ ਜੀ, ਜੇ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਆਪਾਂ ਵੱਡੀਆਂ ਬਣਾਉਣ ਲੱਗ ਜਾਈਏ, ਹਨਾ। ਸੋ ਮੇਰੀ ਵੀਡੀਓ ਉਹਨਾਂ ਭੈਣਾਂ ਤੱਕ, ਉਹਨਾਂ ਧੀਆਂ ਤੱਕ ਪਹੁੰਚਾ ਦਿਓ ਜੋ ਛੋਟੀਆਂ ਛੋਟੀਆਂ ਗੱਲਾਂ ਮਤਲਬ ਆਪਦੇ ਪੇਕੇ ਘਰ ਦੇ ਨਾਲ ਸ਼ੇਅਰ ਕਰਦੀਆਂ ਨੇ ਤੇ ਘਰ ਉਹਨਾਂ ਦੇ ਉੱਜੜ ਜਾਂਦੇ ਨੇ। ਬਾਈ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਪਿਆਰਾ ਜਿਹਾ ਇੱਕ
ਕਮੈਂਟ ਵੀ ਜ਼ਰੂਰ ਕਰ ਦਿਓ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।